ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਾਨਵਤਾ ਲਈ ਕੀ ਸੰਦੇਸ਼ ਹੈ?
ਗੁਰਮੁਖ ਪਿਆਰਿਓ, ਇਸ ਸੰਸਾਰ ਦੇ ਉੱਪਰ ਸਮੇਂ-ਸਮੇਂ ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਭਗਤਾਂ ਨੂੰ, ਗੁਰੂ ਸਾਹਿਬਾਂ ਨੂੰ ਇਸ ਲਕਾਈ ਦਾ ਮਾਰਗਦਰਸ਼ਨ ਕਰਨ ਵਾਸਤੇ ਭੇਜਿਆ। ਲੇਕਿਨ ਦਸਵੇਂ ਪਾਤਸ਼ਾਹ ਨੇ ਉਸ ਅਕਾਲ ਪੁਰਖ ਦੇ ਹੁਕਮ ਅਨੁਸਾਰ ਸਾਨੂੰ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਲੜ ਲਾਇਆ, ਜੋ ਆਪਾਂ ਪੜ੍ਹਦੇ ਹਾਂ ਕਿ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰਬਾਣੀ ਗੁਰੂ ਸਾਨੂੰ ਸ਼ਬਦਾਂ ਰਾਹੀਂ ਸਮਝਾ ਰਹੇ ਨੇ, ਕਿਉਂਕਿ ਇਹ ਉਹਨਾਂ ਗੁਰਮੁਖਾਂ ਦੀ, ਗੁਰਸਿੱਖਾਂ ਦੀ, ਗੁਰੂ ਸਤਿਗੁਰ ਦੀ ਬਾਣੀ ਹੈ ਜਿਨ੍ਹਾਂ ਦਾ ਆਪਦਾ ਪ੍ਰੈਕਟੀਕਲ ਸੀ। ਜੇਕਰ ਅਸੀਂ ਉਹਨਾਂ ਦੇ ਬਚਨਾਂ ਨੂੰ ਵਿਚਾਰ ਕੇ ਜਾਂ ਪੜ੍ਹ ਕੇ, ਸੁਣ ਕੇ, ਵਿਚਾਰ ਕੇ ਮੰਨਾਂਗੇ ਤਾਂ ਅਸੀਂ ਵੀ ਉਸ ਮਾਲਕ ਨੂੰ ਮਿਲ ਸਕਦੇ ਹਾਂ। ਇਸ ਕਰਕੇ ਜੋ ਸਾਡੇ ਜੀਵਨ ਦਾ ਮਕਸਦ ਦੱਸ ਰਹੀ ਹੈ ਗੁਰਬਾਣੀ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਅਸੀਂ ਆਪਦਾ ਇਸ ਮਾਨਸ ਜਾਮੇ ਦਾ ਜੋ ਮਨੋਰਥ ਹੈ, ਇਹ ਗੁਰਬਾਣੀ ਗੁਰੂ ਦੇ ਰਾਹੀਂ ਪੂਰਾ ਕਰ ਸਕਦੇ ਹਾਂ।
ਭਾਈ ਸਾਹਿਬ ਜੀ, ਕੁਝ ਲੋਕ ਕਹਿੰਦੇ ਨੇ ਇਕੱਲਾ ਸਿਮਰਨ ਕਰੋ, ਗੁਰਬਾਣੀ ਪੜ੍ਹਨ ਦੀ ਲੋੜ ਨਹੀਂ, ਤੇ ਕੁਝ ਲੋਕ ਕਹਿੰਦੇ ਨੇ ਇਕੱਲਾ ਧਿਆਨ ਲਾਓ, ਗੁਰਬਾਣੀ ਪੜ੍ਹਨ ਦੀ ਵੀ ਲੋੜ ਨਹੀਂ ਤੇ ਸਿਮਰਨ ਕਰਨ ਦੀ ਵੀ ਲੋੜ ਨਹੀਂ।
ਗੁਰਮੁਖ ਪਿਆਰਿਓ, ਇਸ ਤਰ੍ਹਾਂ ਜੀ ਮਾਲਕ ਨੇ ਸਾਨੂੰ ਸਾਰਾ ਖੇਲ ਸਮਝਾ ਕੇ ਭੇਜਿਆ, ਲੇਕਿਨ ਇੱਥੇ ਆ ਕੇ ਸਾਡਾ ਮਨ ਜਿਹੜਾ ਹੈ ਤ੍ਰੈ ਗੁਣਾਂ ਦੇ ਵਿੱਚ ਸੌਂ ਜਾਂਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਆ ਕਿ ਤੀਹੀ ਗੁਣੀ ਸੰਸਾਰ ਭਰਮ ਸੁੱਤਾ, ਸੁੱਤਿਆ ਰੈਣ ਵਿਹਾਣੀ। ਹੁਣ ਜਿਹੜੀ ਗੁਰਬਾਣੀ ਹੈ ਇਹ ਚੌਥੇ ਪਦ ਦੀ ਹੈ। ਜਦੋਂ ਸਾਡਾ ਮਨ ਸੁੱਤਾ ਹੁੰਦਾ ਹੈ, ਵਿਚਾਰਾਂ 'ਚ ਹੁੰਦਾ ਹੈ, ਅਸੀਂ ਪੜ੍ਹਦੇ ਹਾਂ ਤੇ ਸਾਨੂੰ ਸਮਝ ਨਹੀਂ ਆਉਂਦੀ। ਇਸ ਕਰਕੇ ਮਹਾਰਾਜ ਕਹਿੰਦੇ ਆ ਵੀ ਤੁਸੀਂ ਫਿਰ ਸਤ ਸੰਗਤ ਕਰੋ। ਜਦੋਂ ਸਤ ਸੰਗਤ ਕਰੋਗੇ, ਜਿਹੜੇ ਸੰਤ, ਸਾਧੂ, ਭਗਤ, ਬ੍ਰਹਮ ਗਿਆਨੀ ਨੇ, ਗੁਰਮੁਖ ਨੇ, ਉਸ ਪਰਮਾਤਮਾ ਦੇ ਨੌਕਰ ਨੇ, ਉਹ ਤੁਹਾਨੂੰ ਸਿਮਰਨ ਕਰਾਉਣਗੇ, ਜੋ ਉਹਨਾਂ ਦੀ ਡਿਊਟੀ ਲਾਈ ਹੈ। ਸਾਜਨ ਸੰਤ ਕਰੋ ਇਹ ਕਾਮ, ਆਣ ਤਿਆਗ ਜਪੋ ਹਰ ਨਾਮ। ਸਿਮਰ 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 ਸੁਖ ਪਾਓ, ਆਪ ਜਪੋ ਅਵਰੈ ਨਾਮ ਜਪਾਓ। ਜਦੋਂ ਸਾਨੂੰ ਸਿਮਰਨ ਕਰਾਉਣਗੇ ਸਵਾਸ ਗਰਾਸ, ਜਿਸ ਨੂੰ ਮਹਾਰਾਜ ਕਹਿੰਦੇ ਕਿ ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਏ। ਉਹ ਤਰੀਕਾ ਦੱਸਣਗੇ ਵੀ ਇਸ ਤਰੀਕੇ ਨਾਲ ਤੁਸੀਂ ਸਿਮਰਨ ਕਰਨਾ ਹੈ, ਆਪਦੀ ਆਵਾਜ਼ ਨੂੰ ਸੁਣਨਾ ਹੈ, ਤਾਂ ਜੋ ਤੁਹਾਡੇ ਮਨ ਦੀ ਮੈਲ ਉਤਰੇ, ਤੁਹਾਡਾ ਮਨ ਜਾਗੇ। ਜੋ ਆਪਾਂ ਪੜ੍ਹਦੇ ਹਾਂ ਵੀ ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ।
ਅੰਮ੍ਰਿਤ ਨਾਮ ਰਿਦ ਮਾਹੇ ਸਮਾਏ। ਫਿਰ ਹੋਰ ਦੱਸਦੇ ਆ ਮਹਾਰਾਜ, ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਜਦੋਂ ਅਸੀਂ ਵਾਰ-ਵਾਰ ਸਿਮਰਨ ਕਰਦੇ ਹਾਂ, ਸਾਡਾ ਮਨ ਜਾਗਦਾ ਹੈ, ਸਾਨੂੰ ਅੰਦਰੋਂ ਅਨਹਦ ਬਾਣੀ ਪ੍ਰਗਟ ਹੋ ਜਾਂਦੀ ਹੈ, ਨਾਦ ਸੁਣਨ ਲੱਗ ਪੈਂਦਾ ਹੈ, ਅੰਮ੍ਰਿਤ ਆਉਂਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਆ ਬਾਰੰਗ ਬਾਰ ਬਾਰ ਪ੍ਰਭ ਜਪੀਏ, ਪੀ ਅੰਮ੍ਰਿਤੇ ਮਨ ਤਨ ਤ੍ਰਪੀਏ। ਫਿਰ ਹੋਰ ਸਮਝਾਉਂਦੇ, ਕਹਿੰਦੇ ਉਚਰੋ RAM ਨਾਮ ਲਖ ਬਾਰੀ, ਅੰਮ੍ਰਿਤ ਰਸ ਪੀਵੋ ਪ੍ਰਭ ਪਿਆਰੀ। ਉਹ ਹੁਣ ਕੀ ਹੋਇਆ, ਜਦੋਂ ਫਿਰ ਸਾਡਾ ਮਨ ਜਾਗ ਪਿਆ, ਫਿਰ ਸਾਡਾ ਮਨ ਆਪਦੀਆਂ ਗਿਆਨ ਇੰਦਰੀਆਂ ਦਾ ਇਸਤੇਮਾਲ ਕਰਦਾ ਹੈ। ਜਦੋਂ ਫਿਰ ਅਸੀਂ ਗੁਰਬਾਣੀ ਪੜ੍ਹਾਂਗੇ, ਫਿਰ ਗੁਰਬਾਣੀ ਪੜ੍ਹਦਿਆਂ ਸਾਡਾ ਮਨ ਪਾਸੇ ਨਹੀਂ ਜਾਏਗਾ। ਇਸ ਕਰਕੇ ਸਾਨੂੰ ਪਹਿਲਾਂ ਸਿਮਰਨ ਕਰਕੇ ਆਪਦੇ ਇਸ ਮਨ ਨੂੰ ਜਗਾਉਣਾ ਜ਼ਰੂਰੀ ਹੈ। ਜਦੋਂ ਅਸੀਂ ਜਾਗ ਪਏ, ਫਿਰ ਅਸੀਂ ਆਪ ਗੁਰਬਾਣੀ ਪੜ੍ਹਾਂਗੇ, ਫਿਰ ਸਾਡਾ ਮਨ ਵੈਰਾਗੀ ਹੋਏਗਾ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਣਗੇ ਕਿ ਪ੍ਰਾਣੀ ਤੂੰ ਆਇਓ ਲਾਹਾ ਲੈਣ, ਲੱਗਾ ਕਿਤ ਕਫੱਕੜੀ ਸਭ ਮੁੱਕਦੀ ਚੱਲੀ ਰਹਿਣ। ਕਿ ਪੁੱਤ ਤੂੰ ਤਾਂ ਮਾਨਸ ਜਾਮੇ ਦਾ ਲਾਹਾ ਲੈਣਾ ਸੀ, ਪਰਮਾਤਮਾ ਨੂੰ ਮਿਲਣਾ ਸੀ, ਲੇਕਿਨ ਤੈਨੂੰ ਤਾਂ ਇਹਨਾਂ ਤ੍ਰੈ ਗੁਣਾਂ ਦੇ ਵਿੱਚ ਹੀ ਫਸਾ ਲਿਆ ਇਹਨਾਂ ਪੰਜਾਂ ਨੇ, ਤੇ ਸਮਾਂ ਤੇਰੇ ਹੱਥੋਂ ਲੰਘਦਾ ਜਾਂਦਾ। ਫਿਰ ਵੈਰਾਗੀ ਹੋ ਜਾਏਗਾ। ਉਸ ਤੋਂ ਅੱਗੇ ਫਿਰ ਜਦੋਂ ਅਸੀਂ ਨਾਮ ਨੂੰ ਸੁਣਦੇ ਹਾਂ, ਸਾਡੀਆਂ ਗਿਆਨ ਇੰਦਰੀਆਂ ਅੰਤਰਗਤ ਕਰਮ ਕਰਨਾ ਸ਼ੁਰੂ ਕਰਦੀਆਂ। ਫਿਰ ਗੁਰੂ ਪਿਆਰਿਓ ਧਿਆਨ ਦੀ ਅਵਸਥਾ ਸ਼ੁਰੂ ਹੋ ਜਾਂਦੀ ਹੈ ਨਾਦ ਤੋਂ। ਵੈਸੇ ਤਾਂ ਧਿਆਨ ਦੀ ਅਵਸਥਾ ਜਦੋਂ ਰੋਮ ਰੋਮ ਸਿਮਰਨ ਸ਼ੁਰੂ ਹੁੰਦਾ ਹੈ, ਜਿਹਨੂੰ ਮਹਾਰਾਜ ਕਹਿੰਦੇ ਹੈ ਗੁਰਮੁਖ ਰੋਮ ਰੋਮ ਹਰ ਧਿਆਵੇ, ਉੱਥੋਂ ਹੀ ਸ਼ੁਰੂ ਹੋ ਜਾਂਦੀ ਹੈ। ਲੇਕਿਨ ਜਦੋਂ ਅਸੀਂ ਸ਼ਬਦ ਨੂੰ ਸੁਣਦੇ ਹਾਂ, ਨਾਦ ਨੂੰ ਸੁਣਦੇ ਹਾਂ, ਉੱਥੋਂ ਵੀ ਧਿਆਨ ਦੀ ਅਵਸਥਾ ਸ਼ੁਰੂ ਹੋ ਜਾਂਦੀ ਹੈ। ਇਹਨੂੰ ਗਿਆਨ ਦਾ ਰਸਤਾ ਵੀ ਕਹਿਤਾ ਹੈ। ਅੰਤਰਗਤ ਫਿਰ ਜਿੱਥੇ ਨਾਦ ਸਮਾਉਂਦਾ, ਉੱਥੋਂ ਪ੍ਰਕਾਸ਼ ਹੋ ਜਾਂਦਾ ਸਾਨੂੰ, ਅਸੀਂ ਅੰਤਰਾਤਮੇ ਪਰਮਾਤਮਾ ਨੂੰ ਮਿਲ ਲੈਂਦੇ ਹਾਂ। ਲੇਕਿਨ ਜਦੋਂ ਅਸੀਂ ਇਸ ਖੇਲ ਨੂੰ ਸਮਝ ਲੈਂਦੇ ਹਾਂ, ਵਿਚਾਰਾਂ ਤੋਂ ਉੱਪਰ ਉੱਠ ਜਾਂਦੇ ਹਾਂ, ਸ਼ਬਦ ਨਾਲ ਜੁੜ ਜਾਂਦੇ ਹਾਂ, ਉਦੋਂ ਬਾਹਰ ਵੀ ਪੰਜ ਪਿਆਰੇ ਜਿਹੜੇ ਨੇ ਜਾਂ ਜਿਹੜਾ ਗੁਰੂ ਹੈ, ਉਹ ਸਾਨੂੰ ਤਰੀਕਾ ਦੱਸ ਦਿੰਦਾ ਹੈ ਵੀ ਤੁਸੀਂ ਧਿਆਨ ਦੀ ਅਵਸਥਾ ਵਿੱਚ ਕਿਵੇਂ ਜਾਣਾ। ਜਿਸ ਨੂੰ ਮਹਾਰਾਜ ਕਹਿੰਦੇ ਨੇ ਕਿ ਈੜਾ ਪਿੰਗਲਾ ਔਰ ਸੁਖਮਣਾ ਪੌਣੇ ਬੰਦ ਰਹਾਓਗੋ, ਚੰਦ ਸੂਰਜ ਦੋਇ ਸਮ ਕਰ ਰਾਖੋ, ਬ੍ਰਹਮ ਜੋਤ ਮਿਲ ਜਾਓਗੋ। ਜਿਹਨੂੰ ਹੋਰ ਵੀ ਸਮਝਾਇਆ ਕਿ ਪੂਰੇ ਗੁਰ ਕਾ ਸੁਣ ਉਪਦੇਸ਼, ਪਾਰ ਬ੍ਰਹਮ ਨਿਕਟ ਕਰ ਪੇਖ। ਇਹ ਧਿਆਨ ਦੀ ਅਵਸਥਾ ਅਸੀਂ ਉਦੋਂ ਵਿਚਰ ਸਕਦੇ ਹਾਂ ਜਦੋਂ ਅਸੀਂ ਇਸ ਖੇਲ ਨੂੰ ਸਮਝ ਗਏ, ਵਿਚਾਰਾਂ ਤੋਂ ਉੱਪਰ ਉੱਠ ਗਏ। ਅਸੀਂ ਸਮਝ ਲਿਆ ਵੀ ਇਹ ਜਿਹੜਾ ਸਰੀਰ ਹੈ ਇਹ ਸਾਡਾ ਨਹੀਂ, ਅਸੀਂ ਇੱਥੋਂ ਦੇ ਰਹਿਣ ਵਾਲੇ ਨਹੀਂ, ਇੱਥੋਂ ਦੇ ਮਾਲਕ ਇਹ ਪੰਜੇ ਜਣੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ। ਸਾਡਾ ਘਰ ਨਿਜ ਘਰ, ਥਿਰ ਘਰ ਦਰਗਾਹ ਪਰਲੋਕ ਹੈ, ਜਿੱਥੇ ਦਿਨ ਰਾਤ ਇਹ ਸ਼ਬਦ ਚੱਲ ਰਿਹਾ ਹੈ, ਅੰਮ੍ਰਿਤ ਦਾ ਕੁੰਡ ਹੈ।
ਇਸ ਕਰਕੇ ਫਿਰ ਅਸੀਂ ਧਿਆਨ ਦੀ ਅਵਸਥਾ ਜਾ ਸਕਦੇ ਹਾਂ। ਜੇਕਰ ਜੇ ਸਾਡੀ ਅਜਿਹੀ ਅਵਸਥਾ ਨਹੀਂ, ਅਸੀਂ ਸਿੱਧਾ ਕਿਤੋਂ ਕਿਸੇ ਵੀ ਜੀਵ ਤੋਂ ਜਾਂ ਕਿਤੋਂ ਵੀ ਧਿਆਨ ਲਾਉਣਾ ਸਿੱਖ ਲੈਂਦੇ ਹਾਂ, ਫਿਰ ਗੁਰੂ ਪਿਆਰਿਓ ਸਾਡੇ ਸਿਰ ਤੇ ਜਾਂ ਸਾਡੇ ਦਿਮਾਗ ਤੇ ਲੋਡ ਪੈ ਸਕਦਾ ਹੈ, ਸਾਡੇ ਨੇਤਰਾਂ ਦਾ ਸੰਤੁਲਨ ਵਿਗੜ ਸਕਦਾ, ਅਸੀਂ ਭੈਂਗੇ ਹੋ ਸਕਦੇ ਹਾਂ, ਕੁਛ ਵੀ ਹੋ ਸਕਦਾ ਹੈ। ਇਸ ਕਰਕੇ ਮਹਾਰਾਜ ਕਹਿੰਦੇ ਨੇ ਵੀ ਅਕਲੀ ਸਾਹਿਬ ਸੇਵੀਏ, ਅਕਲੀ ਪਾਈਏ ਮਾਨ, ਅਕਲੀ ਪੜ੍ਹ ਕੇ ਬੂਝੀਏ, ਅਕਲੀ ਕੀਜੇ ਦਾਨ, ਕਹਿ ਨਾਨਕ ਰਾਹ ਇਹੋ ਹੈ ਹੋਰ ਗੱਲਾਂ ਸ਼ੈਤਾਨ। ਇਸ ਕਰਕੇ ਸੰਗਤ ਦੇ ਰਾਹੀਂ ਸਿਮਰਨ ਵੀ ਬਹੁਤ ਜ਼ਰੂਰੀ ਹੈ ਜੀ। ਉਸ ਤੋਂ ਬਾਅਦ ਅਸੀਂ ਗੁਰਬਾਣੀ ਪੜ੍ਹਨੀ ਬਹੁਤ ਜ਼ਰੂਰੀ ਹੈ ਕਿ ਉਹ ਸਾਨੂੰ ਅੱਗੇ ਦਾ ਭੇਦ ਦਿੰਦੀ ਹੈ ਕਿ ਜੇ ਅਸੀਂ ਇੱਥੋਂ ਤੱਕ ਪਹੁੰਚ ਗਏ ਤੇ ਉਸ ਤੋਂ ਅਸੀਂ ਅੱਗੇ ਕਿਵੇਂ ਜਾਣਾ ਹੈ। ਤੇ ਫਿਰ ਧਿਆਨ ਦੀ ਅਵਸਥਾ ਜਿਹੜੀ ਹੈ ਉਹ ਵੀ ਅਸੀਂ ਕਿਸੇ ਗੁਰਮੁਖ ਦੀ ਦੇਖ ਰੇਖ ਹੇਠ ਲਾ ਸਕਦੇ ਹਾਂ, ਜੇਕਰ ਸਾਡਾ ਮਨ ਵੈਰਾਗੀ ਹੋ ਗਿਆ, ਜਿਸ ਨੂੰ ਮਹਾਰਾਜ ਕਹਿੰਦੇ ਹੈ ਜਦੋਂ ਅਸੀਂ ਨਾਮ ਨੂੰ, ਨਾਦ ਨੂੰ ਲਗਾਤਾਰ ਸੁਣਦੇ ਹਾਂ ਨਾ, ਸਾਡੇ ਅੰਦਰ ਪਰਮਾਤਮਾ ਨੂੰ ਮਿਲਣ ਦਾ ਚਾਅ ਪੈਦਾ ਹੋ ਜਾਂਦਾ ਹੈ, ਜਿਸ ਨੂੰ ਮਹਾਰਾਜ ਕਹਿੰਦੇ ਹੈ ਸੁਣ ਸੁਣ ਨਾਮ ਤੁਮਾਰਾ ਪ੍ਰੀਤਮ ਪ੍ਰਭ ਪੇਖਣ ਕਾ ਚਾਉ। ਫਿਰ ਇਸ ਅਵਸਥਾ ਵਿੱਚ ਸਾਡੇ ਮਨ ਨੂੰ ਲਿਜਾਇਆ ਜਾਂਦਾ ਜਦੋਂ ਪੂਰਾ ਵੈਰਾਗੀ ਹੋ ਜਾਂਦਾ ਹੈ। ਜੋ ਵੈਰਾਗੀ ਨਹੀਂ ਫਿਰ ਉਹ ਖਤਾ ਖਾ ਸਕਦਾ ਹੈ।